ਕੀ ਹੈ ਕੀ ਮਾਜਰਾ, ਜਰਾ ਖੁੱਲ੍ਹ ਕੇ ਗੱਲ ਕਰ ਲਓ ਹੁਣ। ਹਾਂਜੀ ਦੱਸੋ ਜੀ।
ਕਹਿੰਦੇ ਪੱਚੀ ਪੱਚੀ ਲੱਖ ਰੁਪਏ ਦੇ ਰਹੇ ਹੋ
ਅਸੀਂ ਲੈ ਦੇ ਕਿੱਥੇ ਆ?
ਨਹੀਂ ਸਹੀ, ਸਾਨੂੰ ਕੋਈ ਦਿੱਤਾ ਜੀ, ਸਾਨੂੰ ਕੋਈ ਦਿੱਤਾ ਜੀ, ਜਿਹਦੇ ਕੋਲ ਜਿਹਨੂੰ ਲੈ ਰਹੇ ਹੋ ਜਿਹਦੇ ਕੋਲ।
ਸਾਡੇ ਕੋਲ ਪੱਚੀ ਲੱਖ ਦਾ ਹੀ ਨਹੀਂ ਵੇਖਿਆ ਅਜੇ ਤੱਕ। ਸਾਡੇ ਕੋਲ ਸਰ ਅਸੀਂ ਤੇ ਪੱਚੀ ਲੱਖ ਸਾਰੀ ਉਮਰ 'ਚ ਨਹੀਂ ਵੇਖਿਆ, ਕਿਸੇ ਨੂੰ ਦੇਣਾ ਕਿੱਥੋਂ? ਸਮਝਦੇ ਕਿ ਦੀ ਗੱਲ? ਆਮ ਆਦਮੀ ਪਾਰਟੀ ਦੇ ਆਗੂ ਵੀ, ਵਰਕਰ ਵੀ ਸਭ ਗਰੀਬ ਘਰਾਂ ਵਾਲੇ ਆ। ਇਹ ਕਾਂਗਰਸ ਦੀਆਂ ਅਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਰਹੇ, ਨਾ ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ, ਤੁਸੀਂ ਅਗਲੀ ਗੱਲ ਨਾ ਮੈਨੂੰ ਪੁੱਛਿਓ, ਇੱਕ ਗੱਲ ਪੱਕੀ ਆ ਕਿ ਅੰਮ੍ਰਿਤਸਰ ਦੇ ਵਿੱਚ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣੇਗਾ।
ਹੁਣ ਤੱਕ ਕਿੰਨੇ ਕੁ ਰੇਂਜ ਆ ਗਏ ਆ?
ਸਰ ਹੁਣ ਕਿੰਨੇ ਕਿੰਨੇ ਆਪਣੇ ਮੇਅਰ ਆਪਣੇ ਗਿਣਤੀ ਕਹਿ ਲਈਏ, ਕਿੰਨੀ ਗਿਣਤੀ
ਕਿੰਨੇ ਕਿੰਨੇ ਕਿੰਨੇ
ਕਿੰਨੇ ਕੌਂਸਲਰ ਆ ਚੁੱਕੇ ਆ?
ਕਹਿ ਲਈ ਆਪਣੇ ਨਾਲ ਹੈਗੇ ਨੇ ਜੀ ਇਸ ਵੇਲੇ?
ਕਿੰਨੇ ਕੌਂਸਲਰ ਤੁਹਾਡੀ ਰੇਂਜ ਚ ਆ ਗਏ ਆ?
ਪਹਿਲੇ ਤਾਂ ਅਠੱਤੀ ਦੀ ਆਵਾਜ਼ ਆਈ ਸੀ, ਹੁਣ ਕਿੰਨੇ ਨੇ?
ਇਹ ਲਿਸਟ
ਨਹੀਂ ਨਹੀਂ ਨਹੀਂ, ਨਹੀਂ, ਸਾਡੇ ਕੋਲ ਇਸ ਵੇਲੇ ਟੋਟਲ ਅਠੱਤੀ ਹੈ, ਕਾਂਗਰਸ ਕੋਲ ਚਾਲੀ ਹੈ। ਐਵੇਂ ਮਾੜਾ ਜਿਹਾ ਫਰਕ ਰਹਿ ਗਿਆ। ਉਹ ਵੀ ਉਹ ਵੀ ਜਿਹੜਾ
ਕਦੋਂ ਕਦੋਂ ਤੱਕ ਦੂਰ ਹੈ ਫਰਕ?
ਸਰ, ਦਿੱਲੀ ਕਿੰਨੀ ਕੁ ਦੂਰ ਹੈ?
ਦਿੱਲੀ ਕੋਈ ਜ਼ਿਆਦਾ ਦੂਰ ਨਹੀਂ, ਦਿੱਲੀ ਨੇੜੇ ਹੀ ਆ।
ਦਿੱਲੀ ਵੀ ਤੁਹਾਡੀ ਆਪਣੀ।
ਤੇ ਆਪਾਂ ਮਤਲਬ ਬਣਾਵਾਂਗੇ, ਪਰ ਆਪਾਂ ਵਧੀਆ ਮੇਅਰ ਅੰਮ੍ਰਿਤਸਰ ਸ਼ਹਿਰ ਨੂੰ ਦਿਆਂਗੇ, ਜਿਹੜਾ ਸ਼ਹਿਰ ਦਾ ਵਧੀਆ ਵਿਕਾਸ
ਕਦੋਂ ਕਦੋਂ
ਸਰ,
ਕਰੇ।
ਕਦੋਂ ਤੱਕ ਕਦੋਂ ਤੱਕ?
ਨੋਟੀਫਿਕੇਸ਼ਨ
ਫਰਕ ਕਦੋਂ ਤੱਕ ਪੂਰਾ ਹੋਏਗਾ ਜੀ?
ਮੈਂ ਕਿਹਾ ਜਿੱਦਾਂ ਤੁਸੀਂ ਕਹਿ ਤਾ ਵੀ ਮੇਅਰ ਬਣਾ ਦਿਓ, ਉਦੋਂ ਹੀ ਬਣਾ ਦਾਂਗੇ।
ਨਹੀਂ, ਕਹਿੰਦੇ ਛੱਬੀ ਤਰੀਕ ਤੋਂ ਪਹਿਲੇ ਮੇਅਰ ਬਣ ਰਿਹਾ ਵਾ।
ਮੈਂ ਕਿਹਾ ਵੇਖੀ ਜਾਓ, ਤੁਸੀਂ ਕਹੋ ਤੁਸੀਂ ਵੀ ਬਣਾ ਦਿਓ, ਵੇਖਿਓ ਬਣਦਾ ਕਿ ਨਹੀਂ ਬਣਦਾ।
ਬਣਾ ਦਿਓ।
ਬਣਾ ਦਿਆਂਗੇ ਬਸ।
ਇੱਕ ਮਿੰਟ, ਗੱਲ ਹੈਗੀ ਹੈ ਕਿ ਛੱਬੀ ਤੋਂ
ਫਰਕ ਕਰ ਦਿਓ ਹੁਣ ਗੱਲ।
ਮੈਂ ਕਿਹਾ ਬਣ ਜੂਗਾ, ਜਲਦੀ ਬਣ ਜੂਗਾ।
ਲੈ ਕੇ ਅੰਕੜਾ ਕਿਵੇਂ ਪੂਰਾ ਹੋਏਗਾ? ਕਿਉਂਕਿ ਛਿਆਲੀ ਦਾ ਅੰਕੜਾ ਚਾਹੀਦਾ ਹੈ, ਹਾਲੇ ਵੀ ਤੁਸੀਂ ਕਹਿ ਰਹੇ ਹੋ ਅਠੱਤੀ ਹੈ।
ਉਹ ਪਾਪਾ ਜੀ ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਬਣਾਵਾਂਗੇ, ਬਿਨਾਂ ਅੰਕੜੇ ਤੋਂ ਥੋੜਾ ਬਣਾਉਣਾ।
ਨਹੀਂ, ਕਾਂਗਰਸੀ ਵੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਆਉਣ ਵਾਸਤੇ,
ਲੱਗਦਾ ਕਿ ਟਾਈਮ ਲੱਗੇਗਾ ਜੀ ਹਜੇ।
ਉਹ ਜਿਹੜਾ ਕੋਈ ਯਾਰ ਦੇਖੋ, ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮੇਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ, ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ, ਚਾਹੇ ਉਹ ਕਾਂਗਰਸ 'ਚ ਆ, ਅਕਾਲੀ ਦਲ 'ਚ ਆ, ਬੀਜੇਪੀ 'ਚ ਆ, ਕਿਤੇ ਵੀ ਆ, ਉਹ ਸਾਡੀ ਪਾਰਟੀ ਜਾ ਸਕਦਾ, ਕੋਈ ਗੱਲ ਹੀ ਨਹੀਂ। ਕੋਈ ਪਾਰਟੀਆਂ ਸਾਰੀਆਂ ਥੋੜ੍ਹੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਚੰਗੇ ਬੰਦੇ ਵੀ ਹੁੰਦੇ ਆ। ਤੇ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਅੰਮ੍ਰਿਤਸਰ ਦੀ ਭਲਾਈ ਚਾਹੁੰਦਾ ਉਹ ਆਵੇ, ਸਾਡਾ ਸਹਿਯੋਗ ਕਰੇ, ਅਸੀਂ ਹਰ ਦਾ ਸਹਿਯੋਗ ਦੇ।
ਕਹਿੰਦੇ ਲੇਡੀਜ਼ ਮੇਅਰ ਇੱਥੇ ਵੀ ਬਣ ਰਿਹਾ।
ਨਹੀਂ ਨਹੀਂ, ਇਹ ਤੇ ਕੀ ਬਣ ਰਿਹਾ, ਲੇਡੀ ਬਣਦਾ ਕਿ ਬੰਦਾ ਬਣਦਾ, ਤੁਹਾਨੂੰ ਦੋ ਤਿੰਨ ਦਿਨ ਚ ਪਤਾ ਲੱਗ ਜਾਊਗਾ। ਪਰ ਮੇਅਰ ਆਮ ਆਦਮੀ ਪਾਰਟੀ ਦਾ ਬਣੂ, ਇਹ ਮੈਂ ਤੁਹਾਨੂੰ ਕਹਿ
ਅੱਛਾ, ਕਾਂਗਰਸ ਦੇ ਕਿੰਨੇ ਕੌਂਸਲਰ ਤੁਹਾਡੇ ਸੰਪਰਕ?
ਮੈਂ ਕਿਹਾ
ਕਰ ਦਿਓ,
ਨਹੀਂ, ਥੋੜਾ ਜਿਹਾ ਦੱਸ
ਉਹ
ਕਰ
ਦਿਓ।
ਕਿਉਂ
ਦਿਓ, ਬਿੱਲੀ ਥੈਲੇ
ਸਰ
ਕਿਉਂ ਉਹਨਾਂ ਨੂੰ ਤੁਸੀਂ
ਚੋਂ ਬਾਹਰ ਕੱਢ ਦਿਓ,
ਨਹੀਂ, ਇੱਕ ਮਿੰਟ, ਨਹੀਂ
ਉਹ ਕਿਉਂ ਏਦਾਂ ਕਰਦੇ ਤੁਸੀਂ?
ਬਿੱਲੀ ਥੈਲੇ ਚੋਂ ਬਾਹਰ
ਕੀ ਕੀ
ਉਹ ਦੇਖੋ ਮੇਰਾ
ਕੱਢ ਦਿਓ।
ਇੱਕ ਮਿੰਟ, ਇੱਕ ਮਿੰਟ, ਨਹੀਂ ਯਾਰ, ਇੱਕ ਮਿੰਟ,
ਮੇਨ ਦਾਰੋਮਦਾਰ ਭਾਜਪਾ ਦਾ ਵੀ ਹੈਗਾ।
ਦੇਖੋ ਦੇਖੋ ਅਠੱਤੀ ਦੇ ਹੋ ਗਏ ਸਾਡੇ, ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ।
ਕਿੰਨੇ ਕੁ ਸੰਪਰਕ ਚ ਹੈਗੇ ਤੁਹਾਡੇ? ਹਾਂਜੀ,
ਅਸੀਂ ਇਦਾਂ ਦੀ ਉਹ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲੈ ਆਓ, ਇਹਨੂੰ ਲੈ ਆਓ। ਅਸੀਂ ਕਿਹਾ ਠੀਕ ਹੈ, ਓਕੇ ਆ, ਸਮਝੇ ਕਿ ਨਹੀਂ ਗੱਲ?
ਮੰਤਰੀ ਸਾਹਿਬ, ਤੁਹਾਨੂੰ ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ, ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ, ਆਪਾਂ ਲੰਘਣ ਨੂੰ ਤਿਆਰ ਹਾਂ, ਪਰ ਮੇਅਰ ਵਧੀਆ ਦਿਆਂਗੇ ਸ਼ਹਿਰ ਦਾ, ਤੁਸੀਂ ਘਬਰਾਓ ਨਾ।
ਅੱਛਾ, ਨਹੀਂ, ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਸੰਪਰਕ ਕਰ ਚੁੱਕੇ?
ਤੂੰ ਦੱਸ ਪਹਿਲਾਂ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਮੈਂ ਮੌਜੂਦਾ ਮੰਤਰੀ ਹਾਂ, ਐਮ ਐਲ ਏ ਹਾਂ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਹੈ।
ਨਹੀਂ, ਜਿਹੜੇ ਕਾਉਂਸਲਰ
ਸਾਰੇ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਆ ਸਮਾਜਿਕ ਤੌਰ ਤੇ।
ਪਰ ਫਿਰ ਲੇਟ ਫਿਰ ਹੋ ਰਿਹਾ ਜੀ।
ਨਹੀਂ, ਪਰ ਉਹ ਚਾਹੁੰਦੇ
ਤੁਹਾਡੇ ਇੰਨੇ
ਦੇਰੀ ਨਹੀਂ ਹੋਣੀ ਚਾਹੀਦੀ ਫਿਰ ਤਾਂ,
ਪਾਰਟੀ ਜੁਆਇਨ ਕਰਨ ਵਾਸਤੇ, ਜੁਆਇਨ ਕਰਨ ਵਾਸਤੇ।
ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਹਾਂਜੀ,
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨ ਰਿਹਾ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਹੀਂ।
ਨਹੀਂ, ਪਰ ਕਾਂਗਰਸ ਨੇ,
ਧਾਰੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ, ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਹੈਂ, ਨਹੀਂ ਨਹੀਂ, ਬਲਾਸਟ ਜਿਹੜੇ ਹੋਦੇ ਆ, ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ, ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ ਅੱਠ ਦਸ ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ। ਹੁਣ ਕੱਲ੍ਹ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜੇ ਜਾਣ।
ਅੱਛਾ, ਇੱਕ ਚੀਜ਼ ਤੋਂ ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ ਪੰਜਾਹ ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ
ਇਹ
ਅੱਛਾ, ਦਾਅਵਾ ਕਿਹਨੇ ਕੀਤਾ ਉਹਨਾਂ ਚੋਂ?
ਉਹਨਾਂ ਨੂੰ। ਪ੍ਰਤਾਪ ਬਾਜਵੇ ਨੇ, ਪ੍ਰਤਾਪ
ਰਾਜਾ ਵੜਿੰਗ ਨੇ, ਰਾਜਾ ਵੜਿੰਗ ਆਏ ਸੀ ਇੱਥੇ,
ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ,
ਬਾਜਵਾ ਤੇ ਰਾਜਾ ਵੜਿੰਗ।
ਪ੍ਰਤਾਪ ਬਾਜਵਾ ਆਏ ਸੀ।
ਪ੍ਰਤਾਪ ਬਾਜਵਾ ਨੂੰ ਪੁੱਛੋ ਉਹਨਾਂ ਕਿੰਨੇ ਆ। ਸੱਤ ਤੇ ਧੜੇ ਪਿਓ ਦੇ ਪੁੱਤਾਂ ਦੇ, ਪਹਿਲਾਂ ਮੈਨੂੰ ਸੁਣ ਲਓ ਗੱਲ, ਸੱਤ ਸੱਤ ਧੜੇ ਉਹਨਾਂ ਦੇ।
ਉਹ ਕਹਿੰਦੇ ਧੜੇਬੰਦੀ ਕੋਈ ਨਹੀਂ ਆ।
ਹੂੰ
ਕੋਈ ਕਹਿੰਦਾ ਜੀ ਮੇਰੇ ਕੋਲ ਮੇਰੇ ਕੋਲ ਚਾਲੀ ਆ, ਕੋਈ ਕਹਿੰਦਾ ਮੇਰੇ ਕੋਲ ਪੰਜਾਹ ਆ। ਸਮਝਦੇ ਕਿ ਨਹੀਂ ਗੱਲ? ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇੱਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ, ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ। ਸਮਝਦੇ ਕਿ ਨਹੀਂ ਗੱਲ?
ਹੂੰ
ਇਸ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ ਬਣੂ।
ਹੁਣ ਦਿੱਲੀ 'ਚ ਕੀ ਸਥਿਤੀ ਹੈ?
ਸਰ, ਜਿੰਨੇ ਜਿਹੜੇ
ਦਿੱਲੀ
ਦਿੱਲੀ 'ਚ ਕੀ ਸਥਿਤੀ?
ਦਿੱਲੀ 'ਚ ਗੇੜਾ ਮਾਰ ਕੇ ਆਏ ਹੋ।
ਜਿੱਤਾਂਗੇ, ਜਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ, ਦਿੱਲੀ ਜਿੱਤ ਜਾਂਗੇ, ਬਹੁਤ ਪੱਕਾ।
ਦਿੱਲੀ 'ਚ ਤੁਸੀਂ ਹੋ ਕੇ ਆਏ ਹੋ? ਹਾਂ ਹਾਂ, ਪੱਕਾ? ਕਿੰਨੇ ਐਮਐਲਏ, ਕਿੰਨੇ ਐਮਐਲਏ, ਕਿੰਨੇ ਐਮਐਲਏ,
ਬੀਜੇਪੀ ਕਹਿ ਰਹੀ ਹੈ ਕਿ
ਮੈਂ ਮੈਂ ਕਿਹਾ ਅਸੀਂ ਮੈਂ ਕਿਹਾ ਅਸੀਂ ਕੈਲਕੂਲੇਸ਼ਨ ਨਹੀਂ ਕਰਦੇ, ਅਸੀਂ ਤਾਂ ਸੇਵਾ ਕਰਦੇ ਹਾਂ, ਪਰ ਬਹੁਤ ਵਧੀਆ ਸਰਕਾਰ ਬਣੂ ਤੇ ਜਿੰਨੇ ਪਿਛਲੀ ਵਾਰੀ ਉਹ ਤੋਂ ਵੱਧ ਹੀ ਬਣੂਗੀ, ਤੁਸੀਂ ਘਬਰਾਓ ਨਾ।
ਕਿੰਨੇ ਐਮਐਲਏ?
ਬੀਜੇਪੀ ਵਾਲੇ ਕਹਿੰਦੇ ਦਿੱਲੀ 'ਚ ਐਤਕੀ ਆਪ ਦਾ ਸਫਾਇਆ ਕਰੇਗੀ।
ਬੀਜੇਪੀ ਤੇ ਕਹਿੰਦੀ ਪੰਜਾਬ ਚੋਂ ਸਫਾਇਆ ਕਰ ਦੇਣਾ, ਕਿੱਥੇ ਆ ਬੀਜੇਪੀ ਵਾਲੇ? ਐਵੇਂ ਵਿਚਾਰੇ ਤੁਰੇ ਫਿਰਦੇ ਨਾ। ਉਹ ਗੱਲਾਂ ਬਾਤ ਯਾਰ, ਗੱਲਾਂ ਦਾ ਥੋੜਾ ਸਫਾਇਆ ਹੋ ਜਾਊਗਾ। ਕੇਜਰੀਵਾਲ ਨੇ ਕੰਮ ਕਿੰਨੇ ਕੀਤੇ ਉੱਥੇ?
ਹੂੰ
ਕੇਜਰੀਵਾਲ ਸਾਹਿਬ ਨੇ ਬਿਜਲੀ ਫ੍ਰੀ, ਪਾਣੀ ਫ੍ਰੀ, ਹਸਪਤਾਲ, ਐਜੂਕੇਸ਼ਨ, ਬੱਸਾਂ, ਕਿੰਨੇ ਕੰਮ ਕੀਤੇ ਉੱਥੇ ਸਰ? ਬੀਜੇਪੀ ਨੇ ਕੀਤਾ ਕੀ? ਇਹ ਤਾਂ ਕਹਿੰਦੇ ਰੇੜੀਆਂ ਵੰਡਦੇ ਆ ਜੀ ਉੱਥੇ, ਲੋਕ ਵਿਚਾਰੇ ਡਰੇ ਆ ਕਿ ਜੇ ਬੀਜੇਪੀ ਆ ਗਈ ਤੇ ਇਹਨਾਂ ਨੇ ਸਾਡਾ ਸਾਰਾ ਕੁਝ ਬੰਦ ਕਰ ਦੇਣਾ।
ਪਰ ਬੀਜੇਪੀ ਪੱਚੀ ਪੱਚੀ ਸੌ ਰੁਪਏ ਵੰਡਣ ਦੀ ਗੱਲ ਕਰ ਰਹੀ ਹੈ।
ਸਮਝ ਗਏ? ਉਹ ਨਹੀਂ ਜੀ, ਪੱਚੀ ਪੱਚੀ ਸੌ ਜਿੱਦਾਂ ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਇਆ ਵੰਡਿਆ ਸੀ ਉਦੋਂ, ਉਦੋਂ ਮੁੜ ਕੇ ਕਹਿੰਦੇ ਇਹ ਜੁਮਲਾ ਜੀ ਸਾਰਾ, ਇਹ ਪੰਦਰਾਂ ਪੰਦਰਾਂ ਲੱਖ ਰੁਪਇਆ ਵੀ ਕਹਿੰਦੇ ਦਿਆਂਗੇ, ਉਹ ਮਿਲਦਾ
ਧਾਰੀਵਾਲ ਸਾਹਿਬ, ਗਿਆਰਾਂ ਸੌ ਤੇ ਤੁਸੀਂ ਵੀ ਕਿਹਾ ਸੀਗਾ ਕਦੋਂ?
ਕਦੋਂ?
ਐਤਕਾਂ ਹੀ।
ਤਿੰਨ ਸਾਲ ਹੋਣ ਲੱਗ ਲਿਆ।
ਮੈਂ ਕਿਹਾ ਸਰ ਤੈਨੂੰ ਐਸੇ ਸਾਲ ਚ ਦੇ ਕੇ ਦਿਆਂਗੇ, ਘਬਰਾਉਂਦੇ ਕਿ
ਅੱਛਾ, ਅੰਮ੍ਰਿਤਪਾਲ ਨਵੀਂ ਪਾਰਟੀ ਬਣਾ ਰਹੀ ਹੈ, ਪਾਰਟੀ
ਅੰਮ੍ਰਿਤਪਾਲ ਨੇ ਅੰਮ੍ਰਿਤਪਾਲ ਨੇ
ਉਹ ਤਾਂ ਕਿਹਾ।
ਅੱਜ ਮੱਥਾ ਟੇਕਿਆ ਉਹਨਾਂ ਨੇ, ਮੀਟਿੰਗ
ਨਵੀਂ ਪਾਰਟੀ,
ਦੇਖੋ, ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਹੜੀ ਪਾਰਟੀ ਬਣਾਉਣੀ ਹੈ, ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ, ਹਰ ਇੱਕ ਨੂੰ ਹੱਕ ਆ ਬਣਾਵੇ।
ਵੀ ਕੀਤੀ ਹੈ।
ਸਮਝਦੇ ਕਿ ਨਹੀਂ ਗੱਲ? ਜੋ ਦੇਸ਼ ਦੇ ਕਾਨੂੰਨ ਦੇ ਅੰਦਰ ਰਹਿ ਕੇ ਜੇ ਕੋਈ ਕਾਰਵਾਈ ਕਰਦਾ, ਕੋਈ ਪੋਲੀਟੀਕਲ ਫੋਰਮ ਬਣਦਾ, ਤੇ ਉਹ 'ਚ ਕੀ ਮਾੜਾ?
ਸੁਖਬੀਰ ਬਾਦਲ ਵੀ ਫੋਰਮ ਚ ਆ ਗਏ,
ਉਹ ਸੁਖਬੀਰ ਬਾਦਲ ਹੋਣੀ ਤਾਂ ਕਹਿੰਦਾ।
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਅਸੀਂ ਅਰਸੇ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ 'ਚ ਆ ਗਏ ਹਾਂ।
ਰੈਸਟ ਕਰ ਰਹੇ।
ਅੱਛਾ,
ਹਾਂ,
ਹਾਂਜੀ,
ਉਹ ਤਾਂ ਪਿਛਲੇ ਸੌ ਸਾਲ ਤੋਂ ਐਕਸ਼ਨ 'ਚ ਨੇ। ਉਹ ਕਹ ਪਿਓ ਦੇ ਪੁੱਤੋ ਐਕਸ਼ਨ 'ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ, ਹੁਣ ਕਿਹੜੇ ਐਕਸ਼ਨ ਚ ਆਉਣਾ ਇਹ ਦੱਸੋ ਮੈਨੂੰ ਪਹਿਲਾਂ।
ਉਹ ਕਹਿੰਦੇ ਅਸੀਂ ਆਰਾਮ ਕਰ ਰਹੇ ਸੀ, ਹੁਣ ਅਸੀਂ ਆ ਗਏ ਹੁਣ ਪੰਜਾਬ ਵਿੱਚ।
ਉਹ ਥੋੜਾ ਆਰਾਮ ਕਰ ਰਹੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਦੋਂ ਕਰ ਰਹੇ? ਪੰਜਾਬ ਦੇ ਲੋਕਾਂ ਨੇ ਸਰ ਘਰੀ ਭਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ।
ਉਹ ਕਹਿੰਦੇ ਲਾਲ ਡਾਇਰੀ 'ਚ ਹਾਲੇ ਵੀ ਨਾਮ ਲਿਖੇ ਆ।
ਪਰ ਉਹ ਕੋ- ਉਹਨਾਂ ਕਈ ਵਾਰਾਂ ਲਿਖੇ ਲਾਲ ਡੈਰੀਆਂ, ਖੰਨਾ ਸਾਹਿਬ ਤੁਹਾਨੂੰ ਦੇ ਦਾਂਗੇ ਉਹਨਾਂ ਦੀ ਲਾਲ ਡੈਰੀ। ਗੱਲ ਕੀ ਕਰਨਾ?
ਠੀਕ ਹੈ ਜੀ।